ਸਰ ਜੀ, ਫੇਰ ਕੇਕ ਖਾਦਾ ਤੇ ਨਹੀਂ?
ਕੀ ਕਹਿੰਦੀ ਐ ਇਹ ਕੁੜੀ?
ਤੈਨੂੰ ਤੇ ਤਾਪ ਚੜ ਗਿਆ ਮਨ ਤਾਂ ਸਾਂਝ ਮਨ ਮਰਜ਼ੀ ਨਾਲ।
ਲੈ, ਤੇ ਤੁਹਾਨੂੰ ਤਾਂ ਸ਼ੂਗਰ ਹੈ ਤੇ ਤੁਹਾਨੂੰ ਮੈਂ ਤਾਂ ਨਹੀਂ ਦਿੱਤਾ।
ਮੈਂ ਉੱਥੋਂ ਮੁੜ ਕੇ ਆਇਆ ਸਪੈਸ਼ਲ, ਮੈਂ ਕਿਹਾ ਮੁੱਕ ਗਿਆ, ਮੰਗਿਆ ਨੂੰ ਵੰਡਤਾ, ਚੌਧਰੀ ਬਣਿਆ।
ਕੇਕ ਮੁੱਕ ਗਿਆ ਹੁਣ ਕਿਤੇ? ਕੇਕ ਕੇਕ
ਮੈਂ ਕਿਹਾ ਕਹਿੰਦੇ ਨੇ ਫਰਿੱਜ 'ਚ ਪਿਆ, ਫਰਿੱਜ 'ਚ ਪਿਆ।
ਬੈਗ ਸੂਟ ਦੱਸੋ ਵੀ ਕਿੱਦਾਂ ਲੱਗਾ?
ਬਹੁਤ ਵਧੀਆ।
ਦੱਸੋ, ਮੈਂ ਘੁੰਮ ਘੁੰਮ ਕੇ ਵਿਖਾਵਾਂ ਤੁਹਾਨੂੰ। ਠੀਕ। ਦੀਪ ਨੇ ਤੇ ਮੰਮੀ ਨੇ ਜਿਹੜਾ ਮੈਨੂੰ ਗਿਫਟ ਦਿੱਤਾ ਸੀਗਾ ਤੇ ਉਹ ਇਹਨਾਂ ਨੇ ਪੈਕਿੰਗ ਕਰਦੇ ਆ, ਵਲੌਗ ਬਣਾਇਆ ਆ ਤੇ ਸੋ ਉਹ ਵੀ ਪਿਆ ਸੀਗਾ, ਮੈਂ ਕਿਹਾ ਚਲੋ ਉਹ ਵੀ ਵਿੱਚ ਐਡ ਕਰ ਦਿੰਦੇ ਆ। ਤੇ
ਆਪਾਂ ਪੈਕਿੰਗ ਵਾਸਤੇ ਘਰੇ ਹੀ ਲਿਆਂਦੇ ਸੀਗੇ ਤੇ ਕਵਰ, ਤੇ ਹੁਣ ਕਰਾਂਗੇ ਪੈਕਿੰਗ ਇਹਨਾਂ ਦੀ ਗਿਫਟਾਂ ਦੀ। ਮੰਮੀ ਕਹਿੰਦੇ ਘਰੇ ਪੈਕਿੰਗ ਕਰਨੀ ਆ ਆਪੇ,
ਆਹੋ, ਮੈਂ ਤਾਂ ਘਰੇ ਕਰ ਲੈਂਦੀ ਹਨਾ।
ਤੇ ਟਾਈਮ ਨਹੀਂ ਲੱਗਾ ਸੀ ਨਾ ਬਾਜ਼ਾਰ ਜਾਣ ਦਾ, ਤੇ ਫਿਰ ਇਹ ਨਾ- ਘਰੇ ਨਾਲੇ ਰਹੇ ਉਦਣ ਦੇ, ਗਏ ਨਹੀਂ ਕਿਤੇ। ਦੀਦੀ ਵੀ ਹੋ ਗਏ ਤਿਆਰ, ਮੰਮੀ ਵੀ। ਚਲੋ ਕਰਦੇ ਆ ਪੈਕ। ਮੰਮੀ ਕਰਦੇ ਪਏ ਨੇ ਗਿਫਟ ਪੈਕ। ਚਲੋ, ਆਪਣੀ ਹੋ ਗਈ ਆ ਪੈਕਿੰਗ। ਹੁਣ ਮੰਮੀ ਵਾਲਾ ਗਿਫਟ ਰਹਿ ਗਿਆ, ਉਹ ਵੀ ਕਰਾਂਗੇ ਪੈਕ। ਮੇਰੇ ਵਾਲਾ ਹੋ ਗਿਆ ਹੈ। ਹੁਣ ਮੰਮੀ ਆਪਣੇ ਗਿਫਟ ਦੀ ਕਰ ਰਹੇ ਨੇ ਪੈਕਿੰਗ, ਤੇ ਬਾਕੀ ਓਪਨ ਕਰਕੇ ਇਹ ਤੁਹਾਨੂੰ ਦਿਖਾਣਗੇ ਕਿ ਆਪਾਂ ਕੀ ਗਿਫਟ ਦਿੱਤਾ, ਤੇ ਇਸ ਲਈ ਆਪਾਂ ਨਹੀਂ ਤੁਹਾਨੂੰ ਦਿਖਾਇਆ, ਸੌਰੀ। ਤੇ ਇਹ ਦਿਖਾਣਗੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਠੀਕ ਆ ਮੰਮੀ, ਕਰ ਲਓ। ਹੋ ਹੀ ਗਿਆ ਵਧੀਆ ਪੈਕਿੰਗ ਹੈ ਨਾ?
ਹਾਂ, ਵਧੀਆ ਹੋ ਗਿਆ।
ਹੂੰ, ਵਧੀਆ ਹੋ ਗਿਆ। ਚਲੋ
ਠੀਕ ਆ।
ਚਲੋ ਰੱਖ ਲੈਨੇ ਫਿਰ ਹਨਾ ਇਹ ਆਉਣ ਵਾਲੇ।
ਆਹੋ, ਰੱਖ ਲੈਂਦੇ ਆ।
ਹੁਣ ਆ ਗਈ ਆਹ ਵਾਲੇ ਗਿਫਟਾਂ ਦੀ ਵਾਰੀ। ਇਹਨਾਂ ਨੂੰ ਓਪਨ ਕਰਦੇ ਹਾਂ, ਖੋਲ ਕੇ ਦੇਖਦੇ ਹਾਂ ਕੀ ਕੀ ਗਿਫਟ ਮਿਲਿਆ ਆਪਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੋ ਜਿਹੜੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਗਿਫਟ ਪਏ ਨੇ, ਇਹਨਾਂ ਨੂੰ ਓਪਨ ਕਰਦੇ ਹਾਂ, ਦੇਖਦੇ ਨੇ ਕਿਹੜਾ ਕਿਹੜਾ ਗਿਫਟ ਆਪਾਂ ਨੂੰ ਕੀ ਕੀ ਮਿਲਿਆ ਆ। ਮੰਮੀ ਹੁਣਾਂ ਨੇ ਕੀ ਦਿੱਤਾ, ਕਿਰਨ ਦੀਦੀ ਹੁਣਾਂ ਨੇ ਕੀ ਦਿੱਤਾ ਆ ਤੇ ਸੰਦੀਪ ਨੇ ਕੀ ਗਿਫਟ ਦਿੱਤਾ ਆ। ਸੋ ਦੇਖਦੇ ਹਾਂ। ਇੱਕ ਤੇ ਗਿਫਟ ਜਿਹੜਾ ਇਹ ਆਪਾਂ ਓਪਨ ਕਰ ਲਿਆ ਸੀ ਉਦੋਂ ਹੀ, ਆਹ ਵਾਲਾ ਜਿਹੜਾ ਮੰਮੀ ਹੁਣਾਂ ਨੇ ਚੈਨ ਗਿਫਟ ਕੀਤੀ ਆ। ਤੇ ਹੁਣ ਆਹ ਵਾਲਾ ਸਮਾਨ ਇਹ ਵੀ ਓਪਨ ਕਰਦੇ ਆ।
ਕੀ ਹੋਇਆ?
ਬਹਿ ਜਾ ਬਹਿ ਜਾ, ਉੱਠ ਕੇ ਹੁਣ ਗਿਫਟ ਲੱਗੇ ਖੁੱਲਣ। ਵੇਖ ਕਿੱਡਾ ਤਗੜਾ ਕੋਟ ਪਾ ਕੇ ਸੁੱਤੀ, ਤੁਹਾਡਾ ਭਲਾ ਹੋ ਜੇ।
ਭਰਾਵਾ, ਠੰਡ ਬਹੁਤ ਹੀ ਆ ਤੇ ਕੁਛ ਨਹੀਂ।
ਆਹ, ਐਡਾ ਕੱਕਰ ਪੈਣ ਡਿਆ, ਠੰਡ ਲੱਗਣ ਡਈ ਤੈਨੂੰ? ਮੈਨੂੰ ਤਾਂ ਗਰਮੀ ਡਈ ਲੱਗਣ।
ਮੈਂ ਵੀ ਕੋਟ ਪਾਉਣ ਲੱਗੀ, ਮੈਂ ਕਿਹਾ ਫੇਰ ਕਿਹਾ ਰਜਾਈ 'ਚ ਹੀ ਗਰਮ ਲੱਗਣਾ।
ਆਹੋ।
ਇਹਨੂੰ ਕਿੰਨੀ ਠੰਡ ਡਈ ਲੱਗਣ। ਇੱਕ ਹੋਰ ਇਹਨੂੰ ਹਰਿਆ ਦੇ ਪਾਉਣ ਨੂੰ ਉੱਤੋਂ ਦੀ, ਹਰਿਆ ਕੋਟ ਉਹ ਵੀ ਦੇ ਦੇ ਪਾਉਣ ਨੂੰ ਉੱਤੋਂ ਦੀ।
ਲੱਭ ਗਈ, ਮੈਂ ਤੇ ਬੜੀ ਖੁਸ਼ ਹਾਂ
ਉਹ ਚੈਨ ਲੱਭਦੀ ਕੱਲ ਮੁੰਡਿਆਂ ਨੂੰ।
ਕਿਉਂਕਿ ਮੈਂ ਗਿਫਟ ਕੀਤੀ ਸੀ ਨਾ ਇਹਨਾਂ ਨੂੰ ਜਦੋਂ ਕੁਆਰੇ ਹੁੰਦੇ, ਰਿਸ਼ਤਾ ਹੋ ਗਿਆ।
ਲੈ, ਮੁੰਡਾ ਖੁਸ਼ ਹੋ ਗਿਆ ਲੱਗਦਾ, ਕੋਈ ਵਧੀਆ ਬਣਿਆ ਕੋਈ ਗਿਫਟ
ਹੂੰ।
ਇਹ ਫੋਟੋ ਤੂੰ ਭੇਜੀ ਮੈਨੂੰ ਲੱਗਦਾ।
ਵਧੀਆ ਆਇਆ।
ਨਹੀਂ ਨਹੀਂ, ਮੈਂ ਨਹੀਂ ਭੇਜੀਆਂ। ਉਹਨੇ ਫਿਰ ਆਈਡੀ ਤੋਂ ਲਈਆਂ ਹੋਣੀਆਂ, ਆਈਡੀ ਤੋਂ।
ਉਹਨੇ ਉਹਨੇ ਕਿੱਥੋਂ ਲਈਆਂ? ਆਈਡੀ ਤੋਂ ਲਈਆਂ ਹੋਣਗੀਆਂ ਫਿਰ, ਇਹ ਵੀ ਗੱਲ ਸਹੀ ਹੈ।
ਆਈਡੀ ਤੋਂ ਹੀ ਆਪਣੀ ਤੇ ਆਇਆ ਫੋਟੋ, ਮੇਰੇ ਕੋਲ ਉਹਨੇ ਪੁੱਛ ਵੀ ਨਹੀਂ।
ਆ ਨਹੀਂ, ਆ ਉਹਨੇ ਰੀਲ ਦੇ ਵਿੱਚ ਨਾ ਸਕਰੀਨਸ਼ਾਟ
ਸਾਨੂੰ ਵੀ ਵਿਖਾ ਦੇ ਬਾਬੂ। ਲੈ,
ਕੱਲੇ ਗੱਲਾਂ ਕਰੀ ਜਾਂਦੇ।
ਮਾਰਿਆ।
ਕੱਲੇ ਖੁਸ਼ ਹੋਣ ਦੇ।
ਨਹੀਂ, ਇਹ ਫੋਟੋ ਹੈਗੀ ਆਪਣੀ।
ਕੱਲੇ ਗੱਲਾਂ ਕਰਨ ਦੇ, ਕੱਲੇ ਕੱਲੇ।
ਤੁਹਾਨੂੰ ਦਿਖਾਉਂਦੇ ਆ ਆਪਣੇ ਕਰਨ ਨੂੰ ਬੂਹਾ ਸਾਰਾ ਖੋਲ ਕੇ। ਹੂੰ, ਆ ਦੇਖੋ,
ਸੋਹਣੀ ਆ।
ਵੈਰੀ ਗੁੱਡ, ਰੰਗੀਆਂ ਭੈਣ ਫੜੀਆਂ।
ਸੋਹਣਾ।
ਹਮ।
ਲਵਲੀ ਭੈਣ, thank you, ਬਹੁਤ ਸੋਹਣਾ ਗਿਫਟ ਆ ਤੇ ਬਹੁਤ ਪਿਆਰੀਆਂ ਫੋਟੋਆਂ ਲੱਗੀਆਂ ਹੋਈਆਂ ਨੇ।
ਬੜਾ ਪਸੰਦ ਆਇਆ।
ਉੱਦਾਂ ਇੱਕ ਚੀਜ਼ ਵੈਸੇ ਨਾ ਨੋਟ ਕੀਤੀ, ਪਤਾ ਕੀ ਗੱਲ ਆ, ਆਪਣੇ ਘਰੇ ਨਾ ਕੋਈ ਸ਼ਗਨ ਦੀ ਫੋਟੋ ਨਹੀਂ ਹੈਗੀ।
ਹੂੰ
ਆਪਣੀ ਦੋਨਾਂ ਦੀ ਨਾ ਫੋਟੋਆਂ ਜਿੰਨੀਆਂ ਵੀ ਘਰ ਦੇ ਵਿੱਚ ਲੱਗੀਆਂ ਨਾ ਭਾਜੀ, ਸ਼ਗਨ ਦੀ ਮੈਰਿਜ ਦੀ ਹੈਗੀ ਹੈ, ਸ਼ਗਨ ਦੀ ਕੋਈ ਨਹੀਂ ਫੋਟੋ ਹੈਗੀ।
ਮੈਰਿਜ ਦੀ ਤੇ ਸ਼ਗਨ ਦੀ, ਮੈਰਿਜ ਦੀ ਹੈਗੀ ਹਾਂ। ਸ਼ਗਨ।
ਇਹਦੇ 'ਚ ਆ ਵੀ ਸ਼ਗਨ ਦੀਆਂ ਦੋ ਫੋਟੋਆਂ ਆ ਗਈਆਂ ਹਨ ਆਪਣੀਆਂ।
ਹੂੰ ਪੋਜ਼ ਆ ਗਏ ਵਧੀਆ।
ਆਹ ਵਾਲੀਆਂ ਤੁਹਾਨੂੰ ਦਿਖਾਉਂਦਾ, ਆਹ ਦੇਖਿਓ, ਇਹ ਜਿਹੜੀ ਆਹ ਵਾਲੀ ਤੇ ਆਹ ਵਾਲੀ ਫੋਟੋ ਜਿਹੜੀ ਹੈ, ਇਹ ਸ਼ਗਨ ਦੀਆਂ ਆ ਗਈਆਂ ਦੋ ਫੋਟੋਆਂ, ਨਹੀਂ ਤਾਂ ਫੋਟੋ ਆਪਣੇ ਕੋਲ ਕੋਈ ਨਹੀਂ ਹੈਗੀ।
ਹੂੰ
ਠੀਕ ਹੈ, ਚਲੋ ਹੁਣ ਅਗਲਾ, ਹੁਣ ਕਿਹੜਾ ਓਪਨ ਕਰੀਏ ਪਹਿਲਾਂ?
ਜਿਹੜਾ ਮਰਜ਼ੀ ਕਰ ਲਓ।
ਆਹ ਕਰੀਏ ਨਿੱਕਾ, ਚਲ ਆਹ ਕਰਦੇ ਹਾਂ।
ਹੂੰ
ਇਹ ਕਿਰਨ ਦੀਦੀ ਹੁਣਾਂ ਦਿੱਤਾ ਹਨਾ, ਹਾਂ ਇਹ ਓਪਨ ਕਰਦੇ ਹਾਂ।
ਹੂੰ
ਦੀਦੀ ਹੁਣਾਂ ਵਾਲਾ ਪਹਿਲਾਂ ਓਪਨ ਕਰਦੇ ਹਾਂ ਗਿਫਟ ਆਪਾਂ।
ਅੱਜ ਟਾਈਮ ਕੱਲ੍ਹ ਨੂੰ ਥੋੜ੍ਹਾ ਜਿਹਾ ਘੱਟ ਹੋ।
ਬੱਲੇ ਬੱਲੇ, ਮੈਨੂੰ ਲੱਗਦਾ ਤੁਸੀਂ ਬੰਡਲ ਟੇਪਾਂ ਦਾ ਲਾਤਾ ਖਣੀ।
ਇਹ ਕਿਰਨ ਨੇ ਕੀਤਾ ਇਹਨੇ ਟੈਗ, ਮੈਂ ਥੋੜ੍ਹੀ ਕੀਤਾ।
ਓਹੋ, ਟੇਪ ਐਵੇਂ ਨਾ ਮਤਲਬ ਇੱਕ ਦੋ ਬਾਊ ਜੀ ਲਾਈ ਦੀਆਂ ਹੁੰਦੀਆਂ, ਬਹੁਤ ਟੇਪਾਂ ਨੇ।
ਨਾ ਹੀ ਫੜ ਲਓ ਕਵਰ, ਇੱਕ ਬਜਾਏ ਤੇ ਫਿਰ ਕੰਮ ਆ ਜਾਣਾ।
ਮਾੜੇ ਮੋਟੇ ਭਰਾ ਗਿਫਟ ਵੱਡੇ ਨਿੱਕੇ ਹੈਗੇ ਦਿੱਤੇ ਤੈਨੂੰ ਤੈਨੂੰ ਗਿਫਟ ਮਾੜਾ ਮੋਟਾ ਹੀ ਦਿੱਤਾ।
ਵਲੌਗ ਜਿਹੜੇ ਨੇ ਘੱਟੋ ਘੱਟ ਦੇਖਣ ਨੂੰ ਦਸ ਦਿਨ ਹੋ ਗਏ ਨੇ ਤੁਹਾਡਾ ਅੱਜ ਵਲੌਗ ਕੋਈ ਨਹੀਂ ਮੈਂ ਦੇਖਿਆ। ਮੈਂ ਆਪਣਾ ਨਹੀਂ ਵੇਖਿਆ।
ਮੈਂ ਵੇਖਦੇ ਹੁੰਦੀ ਆ ਆਪਣਾ ਹੀ ਇੱਕ ਅੱਧਾ।
ਇਹ ਇਹ ਦੇਖਦੀ ਹੋਊਗੀ ਪਰ ਮੈਂ ਨਹੀਂ ਵੇਖਦਾ ਇਹ ਸੱਚੀ ਗੱਲ।
ਮੰਮੀ ਵੇਖਦੇ ਹੁੰਦੇ ਆ।
ਮੈਂ ਵੇਖਾਂ ਨਾ ਤੇ ਇੱਕ ਦੋ ਜਦੋਂ ਮਤਲਬ ਮੇਰਾ ਟਾਈਮ ਹੋਊ, ਫਿਰ ਮੈਂ ਇੱਕ ਦਿਨ 'ਚ ਦੋ ਤਿੰਨ ਇਕੱਠੇ ਵੇਖਣਾ ਨਾ, ਉੱਦਾਂ ਬਹੁਤ ਘੱਟ।
ਇਹ ਕਿਰਨ ਲੈ ਕੇ ਆਈ ਹੈ ਚੋਇਸ ਕਰਕੇ, ਜੇ ਤੈਨੂੰ ਪਸੰਦ ਆਊਗਾ ਤੇ ਗੁੜੀਆ ਨੂੰ।
ਹੂੰ, ਮੈਂ ਤਾਂ ਹੀ ਕਰਕੇ ਖੋਲ੍ਹਿਆ ਸੀ ਕਿਉਂਕਿ ਮੈਨੂੰ ਪਤਾ ਸੀ ਸਭ ਨੂੰ ਛੋਟੀ ਚੀਜ਼ ਮੈਨੂੰ ਉਮੀਦ ਹੈ ਕਿ ਮੇਰੀ ਗੁੜੀਆ ਦੀ ਹੋਣੀ ਆ।
ਨਹੀਂ
ਆਹ ਮੈਨੂੰ ਸਭ ਤੋਂ ਚੰਗੀ ਚੀਜ਼ ਇਹ ਲੱਗੀ ਆ ਤੇ ਸਪੈਸ਼ਲੀ ਮੇਰੀ ਮੇਰੀ ਧੀ ਦਾ ਗਿਫਟ ਆਇਆ ਆ ਸਭ ਤੋਂ ਪਹਿਲਾਂ ਤੇ ਸੋਹਣਾ।
ਤੇ ਚਸ਼ਮਿਆਂ ਤੋਂ ਬਿਨਾਂ ਹਨਾ ਸੋਹਣੇ।
ਉੱਦਾਂ ਨੂੰ ਆ ਹੀ ਜਾਣੇ ਹਨਾ।
ਵੇ ਸੀਟੀ ਵੱਜਦੀ ਆ।
ਇੱਕ ਨਾਲੇ ਨਾ ਇਹ ਚੀਜ਼ ਪਤਾ ਕੀ ਗੱਲ ਭਾਜੀ ਵਧੀਆ ਵਾ, ਇਹ- ਇਹਦੇ ਨਾਲ ਨਾ ਤਸਮੇ ਨਹੀਂ ਹੈਗੇ, ਲੇਸਸ ਕੇ ਕੀ ਉਹਨਾਂ ਨੂੰ ਕਹਿੰਦੇ ਆ, ਉਹ ਨਹੀਂ ਹੈਗੇ, ਕਿਉਂਕਿ ਉਹ ਫਿਰ ਖਿੱਚ ਕੇ ਖੋਲ ਦਿੰਦੀ ਹੈ ਯਾਰ।
ਹੂੰ
ਅਜੇ ਉਹਨੂੰ ਗਾਂਹ ਹੋ ਕੇ ਜਾਣੇ ਅਜੇ ਕਿਰਨ ਨਾ ਹੀ।
ਨਹੀਂ ਆ ਹੀ ਜਾਣੇ ਵੈਸੇ ਹਨਾ, ਆਉਣਗੇ ਕਿ ਨਹੀਂ?
ਆ ਜਾਣੇ।
ਆ ਜਾਣੇ ਬੜੇ ਵਧੀਆ ਭਾਜੀ। ਕਿੱਦਾਂ ਬਹੁਤ ਵਧੀਆ ਭਾਜੀ, ਵੇਖੋ ਸਹੀ, ਇਹ ਜਿਹੜੇ ਬੂਟ ਇਹਨੇ ਟੁੱਟਣਗੇ ਨਹੀਂ, ਵੇਖ
ਕੋਈ ਸੋਕਸ ਦੇ ਨਾਲ ਆ ਜਾਣਗੇ ਨਾ, ਜੇ ਥੋੜੇ ਬਹੁਤੇ ਲੂਜ਼ ਹੋਣ।
ਇਹ ਇਹ ਆ ਕੀ ਆਂਦਾ ਸੀ, ਕੀ ਨਾਂ ਸੀ ਉਹਦਾ,
ਹੰਡਣ ਵਿੱਚ ਬਹੁਤ ਵਧੀਆ।
ਮਰੋ
ਹਾਂਜੀ,
ਉਹ ਜਿੱਥੇ ਗਏ ਰਾਜਸਥਾਨ, ਕੀ ਕਹਿੰਦਾ ਸੀ ਉਹ ਭਲਾ?
ਕੱਲੂ ਚਾਚਾ,
ਕੱਲੂ ਚਾਚਾ।
ਉਹਦੇ ਕੋ ਬਣਵਾਏ।
ਰਾਜਸਥਾਨ ਵਾਲਾ ਕੱਲੂ ਚਾਚਾ। ਹੁਣ ਹੁਣ ਕਿਰਨ ਮੈਨੂੰ ਫੇਰ ਦਿਮਾਗ ਵਿੱਚ ਉਹਦਾ ਸਕਿਪ ਹੋ ਗਿਆ ਵਾ ਬਹੂ, ਆਹ ਵਾਲਾ ਮੰਮੀ ਨੇ ਦਿੱਤਾ ਗਿਫਟ ਕਿ ਆਹ ਵਾਲਾ ਦਿੱਤਾ?
ਇਹ ਜਿਹੇ ਗਿਫਟ ਪਏ ਅਜੇ ਸੱਤ ਸੋਹਣੇ ਸੋਹਣੇ।
ਉਹ ਮੰਮੀ ਨੇ ਆ ਜਿਹੜਾ।
ਹਾਂ, ਮੰਮੀ ਵਾਲਾ ਵਾ, ਇਹ ਦੀਦੀ ਵਾਲਾ।
ਆਹ ਵਾਲਾ ਮੰਮੀ ਨੇ ਦਿੱਤਾ, ਆ ਆਹ ਤੁਸੀਂ ਦਿੱਤਾ ਹਨਾ। ਅੱਛਾ, ਆਹ ਖੋਲ ਲੈਂਦੇ ਕਿਉਂਕਿ ਫਿਰ ਤੁਹਾਡੇ ਵਾਲਾ ਅੱਗੇ ਖੋਲ੍ਹਿਆ ਵੀ ਖੋਲ ਲੈਂਦੇ ਹੁਣ।
ਇਹ ਦੀਦੀ ਵਾਲਾ ਓਪਨ ਕਰਦੇ ਪਏ।
ਹੂੰ, ਮੈਂ ਕਿਹਾ ਇਹਨਾਂ ਵਾਲੇ ਹੁਣ ਉਹ ਅੱਗੇ ਓਪਨ ਕਰ ਦਿੰਦੇ ਆਪਾਂ।
ਹੂੰ ਵਾਈਨ ਵਾਈਨ
ਵਾਈ ਨਹੀਂ ਆ। ਅੱਛਾ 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 ਅੱਛਾ।
ਹੂੰ
ਨਹੀਂ ਯਾਰ, ਚੀਜ਼ ਤਾਂ ਬਹੁਤ ਵਧੀਆ ਵੈਸੇ ਯਾਰ, ਬਹੁਤ ਸੋਹਣਾ ਵਾਕਿਆ ਹੀ
ਠੀਕ ਹੈ।
ਹੂੰ
ਹਨਾ। ਨਹੀਂ ਯਾਰ, ਵਾਕਿਆ ਹੀ ਪਾਇਆ ਪਤਾ ਲੱਗੂਗਾ ਵੀ ਵਾਕਿਆ ਟਰੈਕ ਸੂਟ ਪਾਇਆ ਵਾ ਹਨਾ।
ਆਹ ਤੇ ਓਪਨ ਕਰੋ।
ਬਹੁਤ ਸੋਹਣਾ ਯਾਰ, ਮੈਨੂੰ ਰੀਝ ਨਾਲ ਤੇ ਵੇਖਣ ਦੇ। ਉਹ ਇਹਨੂੰ ਜੇ ਵੀ ਲੱਗੇ। ਅੱਛਾ, ਵਾਹ ਜੀ ਵਾਹ।
ਦੂਸਰੇ ਵਾਲੇ।
ਉੱਦਾਂ ਇਹ ਵੀ ਸੋਹਣਾ ਬਹੁਤ ਹੀ ਵੀ।
ਹਮ
ਨਹੀਂ ਨਹੀਂ, ਸੋਹਣਾ ਉਹਦਾ।
ਡਬਲ ਸ਼ੇਡ ਆਂਦੀ ਪਈ ਨਾ।
ਹੂੰ।
ਪਿੰਕ ਤੇ ਆਹ ਵਾਲੀ ਵਾਈਨ ਜੀ।
ਨਹੀਂ, ਇਹਦੇ ਵਿੱਚ ਆਪਣਾ ਕਲਰ ਆਪਸ਼ਨ ਹੋਰ ਵੀ ਮਿਲਦੀਆਂ ਨੇ ਉੱਦਾਂ ਉਹਨਾਂ ਕੋਲੋਂ?
ਕਲਰ ਦੋ ਹੀ ਯਾਰ, ਇੱਕ ਤੇਰੇ ਕੋਲ ਜਿਹੜਾ ਪਾਉਣਾ ਨੂੰ ਹੈ ਨਹੀਂ ਤੇਰੇ ਕੋਲ।
ਹਾਂ, ਕਲਰ ਆਪਸ਼ਨ ਤੇ ਹੁੰਦੇ ਆ। ਮੂੰਗੀਆ ਕਿ ਮਹਿੰਦੀ ਠੀਕ ਨਹੀਂ ਅੱਜ।
ਬੰਦਾ ਵਿਹਲਾ ਰਹਿ ਕੇ ਜ਼ਿਆਦਾ ਥੱਕ ਜਾਂਦਾ ਹੈ ਹਨਾ।
ਉਹੀ ਨਾ, ਲੱਕ ਪਤਾ ਨਹੀਂ ਲੱਕ ਕਿਉਂ ਦੁਖ।
ਮੈਂ ਵੀ ਦੋ ਇਹਨੇ ਵੇਖ ਲਿਆ ਹੁਣ ਪਰਸ ਗਿਫਟ।
ਅੱਛਾ, ਇਹ ਕੀ ਜੈਕਟ ਹੈ?
ਤੇਰੇ ਕੋਲ ਸਮਾਨ ਹੀ ਬੜਾ ਹੋ ਗਿਆ ਸਿਆਲ ਦਾ।
ਸਟੋਕ ਇਕੱਠਾ ਹੋ ਗਿਆ।
ਹਾਂ, ਸਟਾਕ ਇਕੱਠਾ ਹੋ ਗਿਆ ਤੇਰੇ ਕੋਲ ਸਿਆਲ ਦਾ ਤੇ।
ਅੱਛਾ ਅੱਛਾ, ਇਹ ਫਰ ਲੱਗੀ ਆ,
ਹੂੰ।
ਹੂੰ।
ਸੋਹਣੀ ਹੈ।
ਬਾਏ।
ਫਾਈਬਰ ਲੱਗੀ ਕਿ ਫਰ ਲੱਗੀ?
ਫਰ ਫਰ ਫਾਈਬਰ ਨਹੀਂ, ਫਰ ਲੱਗੀ।
ਫਾਈਬਰ ਨਹੀਂ।
ਇਹ ਪਾ ਕੇ ਤੇ ਵੇਖੀਏ।
ਪਸੰਦ ਨਹੀਂ ਆਈ ਲੱਗਦਾ, ਖੁਸ਼ ਨਹੀਂ ਹੋਏ।
ਆ ਆਈ ਨਹੀਂ ਪਸੰਦ ਇਹ। ਮਾਂ ਨੇ ਚੀਜ਼ ਮਾੜੀ ਕਹਿਣੀ ਕਿ ਨਹੀਂ ਵੀ? ਮੈਂ ਤਾਂ ਹੀ ਪਾ ਲਈ ਹੈ, ਮੈਂ ਹੁਣ ਲਾਉਣੀ ਨਹੀਂ, ਮਾਸਾ ਕੁ ਨਾਲ ਨਿੱਘ ਹੋ ਜਾਊਗਾ। ਹੁਣ
ਦੂਜਾ ਗਿਫਟ ਨਹੀਂ ਖੁੱਲਣ ਦਿਆ ਤਾਂ।
ਪੈਸੇ ਪੂਸੇ ਨਹੀਂ ਪਾਏ ਮੰਮੀ ਨੇ? ਸੋਹਣੀ ਹੈ ਜੀ। ਹੁਣ ਆਹ ਖੋਲ੍ਹਦੇ ਹਾਂ।
ਲਾਸਟ ਰਹਿ ਗਿਆ ਗਿਫਟ।
ਹੈਗੀ ਖੋਲੀ ਕੁੜੀ ਨੇ ਇੱਥੇ ਨਾਲ।
ਇਹ ਤੁਹਾਡੇ ਵਾਲਾ
ਹਮ, ਮੇਰੇ ਵਾਲਾ।
ਹੁਣ ਤੇਰੇ ਕੋਲ ਸਮਾਨ ਹੀ ਬੜਾ ਹੋ ਗਿਆ ਸਿਆਲ ਦਾ ਤੇ।
ਲੈ, ਬਹੁਤ ਸੋਹਣਾ।
ਚੱਕੋ ਜੀ ਭਾਜੀ, ਬਹੁਤ ਹੀ ਸੁੰਦਰ।
ਸੋਹਣਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਗਿਫਟ ਦਿੱਤਾ। ਵੈਸੇ ਇੱਕ ਗੱਲ ਮੈਂ ਲਾਇਆ ਵੈਸੇ ਹਿਸਾਬ ਵੀ ਸੁੱਖ ਨਾਲ ਪੈਸੇ ਕੁੜੀ ਨੇ ਜੋੜੇ ਸੀ ਤੇ ਦਿਲ ਵੱਡਾ ਕਰਕੇ ਫਿਰ ਖਰਚ ਹੀ ਦਿੱਤੇ ਮੇਰੇ ਤੇ।
ਹੂੰ।
ਨਹੀਂ ਸੋਹਣਾ ਹੈ ਯਾਰ, ਬਹੁਤ ਸੋਹਣਾ ਸੋਹਣਾ।
ਚਲ ਦੋ ਟਰੈਕ ਸੂਟ ਹੋ ਗਏ, ਇੱਕ ਦੀਦੀ ਵੱਲੋਂ ਇੱਕ ਮੇਰੇ ਵੱਲੋਂ।
ਹਾਂ, ਦੋ ਹੋ ਗਏ ਆਪਣੇ ਕੋਲ ਟਰੈਕ ਸੂਟ। ਹੁਣ ਨਹੀਂ ਟਰੈਕ ਸੂਟ ਮੈਂ ਕਰਦਾ ਰਹਿੰਦਾ ਰਿਹਾ ਟਰੈਕ ਸੂਟ ਟਰੈਕ ਸੂਟ, ਪਰ ਹੁਣ ਦੋ ਆ ਗਏ ਆ, ਹੁਣ ਨਹੀਂ ਲੈਣੇ। ਹੁਣ ਮੈਂ ਕਾਫੀ ਟਾਈਮ ਲਗਾ ਲੈਣਾ ਇਹਨਾਂ ਦੇ ਨਾਲ। ਚਲੋ ਜੀ ਹੁਣ
ਪੰਜ ਸਾਲ ਬਾਅਦ ਹੁਣ ਮੰਗੀ।
ਹੁਣ ਹੋਰ ਹੈ ਕੋਈ ਗਿਫਟ ਵੇਖ ਕੋਈ
ਨਹੀਂ ਹੁਣ
ਬਸ ਹੁਣ ਨਹੀਂ ਕੋਈ।
ਮੁੱਕ ਗਿਆ।
ਬਹਾਨੇ ਲਾ ਕੇ ਪਾੜੀ ਜਾਓ ਹੁਣ।
ਆਹ ਜਿਹੜੀ ਆ ਇਹ ਤਾਂ ਨਹੀਂ, ਜਿੱਦਾਂ ਭਾਜੀ ਦਰਮਿਆਨੀ ਜਿਹੀ, ਜਿੱਦਾਂ ਗਰਮੀ ਹੋਵੇ ਨਾ, ਕੁੜਤੇ ਪਜਾਮੇ ਨਾਲ ਦੇ ਉੱਤੋਂ ਦੀ ਵੀ ਇਹ ਪੈ ਜਾਂਦੀ ਵੈਸੇ ਕਿ ਨਹੀਂ?
ਵਧੀਆ।
ਆਹ ਜੈਕ ਆੜੀ ਆ ਕਿ
ਹੂੰ, ਗਰਮੀ ਚ
ਨਾ ਗਰਮੀ ਨਹੀਂ, ਮ ਦਰਮਿਆਨੀ ਮਤਲਬ ਠੰਡ ਹੋਵੇ, ਦਰਮਿਆਨੀ ਠੰਡ ਹੋਵੇ ਉਦੋਂ ਪੈ ਜਾਂਦੀ ਹੈ।
ਉਹ ਜਿੱਦਾਂ ਯਾਰ ਦਰਮਿਆਨੀ ਦਰਮਿਆਨੀ ਕਿ ਹੁਣ ਠੰਡ ਵੀ ਹੋਵੇ ਤੇ ਗਰਮੀ ਵੀ ਹੋਵੇ, ਦਰਮਿਆਨੀ ਜਿੱਦਾਂ ਮਿਕਸ ਜਿਹੀ ਹੋਵੇ ਫਿਰ ਫਿਰ ਗੱਲ।
ਪਰ ਠੰਡ ਬਰਫ਼ ਚ ਵੀ ਪੈ ਜਾਂਦੀ ਹੈ।
ਆਹ ਬਰਫ਼ ਦੇ ਵਿੱਚ ਬਾਹਾਂ ਲੈ ਲੈ ਜਾਣ।
ਬੰਦਾ ਆਉਂ ਹੋ ਕੇ ਤੁਰਿਆ ਫਿਰੇ, ਐਂ ਹੋ ਕੇ।
ਨਹੀਂ ਸਹੀ ਗੱਲ ਹੈ। ਨਹੀਂ ਯਾਰ ਬਹੁਤ ਸੋਹਣੀ ਸੋਹਣੀ ਹੈ ਭਾਈ।
ਹਾਂ, ਇੰਨਾ ਸ਼ੁਕਰ।
ਗੱਲਾਂ ਐਵੇਂ ਕਿੱਦਾਂ ਭਾਂਤ ਭਾਂਤ ਦੀਆਂ ਅੱਜ ਆਉਣ ਡੀਆਂ ਨੂੰ ਹੈਂ। ਉੱਦਾਂ ਉਦੋਂ ਦੀ ਗੁੱਗਲ ਹੋਈ ਸੀ, ਆਵਾਜ਼ ਨਹੀਂ ਨਿਕਲਣ ਡਈ।
ਤੂੰ ਠੰਡ ਵਿੱਚ ਆਇਆ, ਪਤਾ ਅੱਜ ਕਿੰਨਾ ਬੁਰਾ ਹਾਲ ਹੋਇਆ ਸਾਰਿਆਂ ਦਾ।
ਕੌਣ ਕੌਣ?
ਤੂੰ
ਆਹੋ
ਤੁਹਾਨੂੰ ਭੱਜ ਨੱਠ ਬੜੀ ਪਈ।
ਆਹੋ।
ਹਾਂ,
ਡਿੱਗਾ ਉੱਥੇ।
ਤੁਸੀਂ ਚੁੱਪ ਕਰੋ। ਡਿੱਗਾ ਉੱਥੇ ਕੌਣ ਡਿੱਗਾ ਉੱਥੇ?
ਆਹੋ ਹਟਦੀਆਂ ਨਹੀਂ, ਵੇਖੀ ਕਰਨ ਨਹੀਂ।
ਮੂੰਹ ਚੜਾਈ। ਮੈਂ ਮੈਂ ਕਿੱਥੋਂ ਡਿੱਗਾ? ਵੇਖਿਆ ਕਦੀ ਮੈਨੂੰ?
ਬਹੁਤ ਵਧੀਆ।
ਨਹੀਂ, ਅੱਜ ਅੱਜ ਮੈਂ ਕਿਤੇ ਗਿਆ ਵਾਂ ਤੇ ਮੈਂ ਕਿੱਥੇ ਡਿੱਗ ਪਿਆ ਭਾਜੀ ਦੱਸੋ?
ਗਿਣਾ
ਮੈਂ ਤੂੰ
ਝੂਠ ਇਹਨਾਂ ਝੂਠ ਇਹਨਾਂ ਕੋਈ ਸੁਣੀ ਜਾਓ ਦੋਵਾਂ ਜਾਣੀਆਂ ਕੋ ਬੈਠੀਆਂ ਕੋ।
ਜਿਹਾ ਸੀ ਨਾ
ਤੁਸੀਂ ਟਰੈਕ ਸੂਟ ਦੱਸੋ ਵੀ ਕਿੱਦਾਂ ਲੱਗਾ?
ਸਹੀ ਗੱਲ। ਬਹੁਤ ਵਧੀਆ।
ਦੱਸੋ, ਮੈਂ ਘੁੰਮ ਘੁੰਮ ਕੇ ਵਿਖਾਵਾਂ ਤੁਹਾਨੂੰ?
ਸਟੀਕਰ ਤੇ ਲਗਵਾ ਦੋ। ਹੂੰ ਹੂੰ।
ਠੀਕ ਹੈ,
ਵਧੀਆ, ਬਹੁਤ ਵਧੀਆ।
ਮੰਮੀ ਨੂੰ ਵਿਖਾ ਕੇ ਲਿਆਵਾਂ ਯਾਰ, ਮੰਮੀ ਕਹਿ ਦਿੰਦੇ ਡੈਡੀ ਨੇ
ਲੈ ਮੰਮੀ ਘੁੰਮ ਕੇ ਦੱਸ ਫਫੜੋਂ ਨੂੰ।
ਓਏ।
ਬਹੁਤ ਸਾਰੇ ਗਿਫਟ ਜਿਹੜੇ ਨਹੀਂ ਆ ਉਹ ਖੋਲ ਖੋਲ ਕੇ ਵੇਖ ਲਿਆ। ਹੁਣ ਘੁੱਟ ਘੁੱਟ ਚਾਹ ਪੀ ਲਈਏ, ਚਾਹ ਪੀ ਲਈਏ।
ਪਾਪਾ ਤਾਂ ਨਹੀਂ ਪੀਣ,
ਡੈਡੀ ਜੀ ਕੀ ਕਰਨ ਲੱਗੇ ਜੇ?
ਪਾਣੀ ਪੀਣ ਦੇ। ਮੈਂ ਉਤਰ
ਲੋ ਜੀ ਡੈਡੀ ਦੇ ਚਾਹ ਪੀਣ। ਇੱਕ ਮਿੰਟ ਫੜਦਾ। ਕੀ ਕਰਦੇ ਡੈਡੀ? ਹੈਂ, ਕੀ ਕਰਦੇ ਸੀ?
ਹਾਂ, ਕਿਨੇ ਚਾਹ ਖਰਾਬ ਕਰਤੀ।
ਉਹ ਚਾਹ ਪੀਣੀ ਆ?
ਪੀ ਲਓ ਬਣਾ ਕੇ।
ਮੈਂ ਲੱਗਾ ਪੀਣ, ਬੱਤੀ ਜਗਣ ਤੋਂ। ਚਾਹ ਪੀ ਲਓ ਹੁਣ ਘੁੱਟ ਘੁੱਟ ਤੇ ਸੌਂ ਜਾਓ।
ਚੁੱਪ ਚਾਚਿਆ ਫੜ।
ਬੱਲੇ ਬਈ, ਤੁਹਾਨੂੰ ਨਹੀਂ ਕੱਕਰ ਪੈਣੋਂ ਹਟਣਾ। ਤੁਸੀਂ ਦੋ ਦੋ ਰਜਾਈਆਂ ਹੋਰ ਲੈ ਲਓ ਤੇ ਕੋਟੀਆਂ ਪਾ ਲਓ ਦੋ ਦੋ ਹੋਰ। ਚਲੋ ਉੱਠ ਜਾਓ, ਚਾਹ ਪੀ ਲਓ। ਬੱਲੇ ਤੁਹਾਨੂੰ ਤੇ ਪਰਾਖ
ਇਹ ਉਹ ਪੁੱਛਦਾ ਕੀ ਹੁੰਦਾ ਇਹਨੇ ਹੁੰਗਾ ਲਾਇਆ।
ਕੌਣ ਗੁੜੀਆ ਨੇ
ਡੈਡੀ ਨੇ।
ਸਵਾਦ ਬਣਾਈ ਕਿ ਨਹੀਂ ਦੱਸ?
ਹੋਰ।
ਚਾਹ ਸਵਾਦ ਬਣੀ ਕੀ ਆ?
ਇਹ ਤਾਂ ਬੰਦਾ ਬੁੱਢਾ ਹੀ ਨਾ ਹੋਵੇ।
ਨਹੀਂ ਸਹੀ ਗੱਲ, ਬਿਊਟੀ ਪਾਰਲਰਾਂ ਦਾ ਫਿਰ ਤੇ ਕੰਮ ਹੀ ਬੰਦ ਹੋ ਜੇ, ਜੇ ਇਦਾਂ ਜਵਾਨ ਹੋਣ ਲੱਗ ਪੈਣ ਤੇ ਫਿਰ ਤੇ ਫਾਊਂਡੇਸ਼ਨ ਵਿਕਣੀ ਬੰਦ ਹੋ ਜੇ। ਹੈ ਭਾਜੀ ਕੀ ਆ?
ਸਹੀ ਗੱਲ।
ਫਿਸਣ ਡਈ ਆ।
ਹੈ ਚੱਲ ਪਾਪਾ ਆ ਆ ਤੋਤਾ ਵਾ ਹਾਥੀ ਨਹੀਂ ਨਾ।
ਆਹ ਗੱਡੀ ਕਿਸ ਤਰ੍ਹਾਂ ਚਲਾਈ ਜਾਂਦੀ ਹੈ, ਗੱਡੀ ਕਿਸ ਤਰ੍ਹਾਂ ਚਲਾਈ ਜਾਂਦਾ।
ਆ ਤੀ ਨਹੀਂ ਗੱਲ, ਸਹੀ ਗੱਲ ਹੈ। ਹੂੰ ਡਰ ਜੀ, ਡਰ ਜੀ, ਫੇਰ ਕੇਕ ਖਾਦਾ ਕਿ ਨਹੀਂ?
ਕੀ ਕਹਿੰਦੀ ਐ ਇਹ ਕੁੜੀ?
ਕਹਿੰਦੇ ਤਾਂ ਚੜ ਕੇ ਮੰਨਤਾ ਸਾਂਝ ਮਨ ਮਰਜ਼ੀ ਨਾਲ।
ਲੈ ਤੇ ਤੁਹਾਨੂੰ ਤਾਂ ਸ਼ੂਗਰ ਹੈ ਤੇ ਤੁਹਾਨੂੰ ਮੈਂ ਤਾਂ ਨਹੀਂ ਦਿੱਤਾ।
ਆ ਲੈ।
ਡੈਡੀ ਨਾਰਾਜ਼ ਹੋ ਕੇ ਮੈਨੂੰ ਕੇਕ ਨਹੀਂ ਖਵਾਇਆ।
ਆ ਲੈ।
ਚੱਲ ਲਿਆਓ ਕਰਦਾ ਉਹਨੇ ਚਿਰ ਮੰਮੀ ਕਿ ਪਕੌੜਾ ਵੱਢ ਲਈਏ।
ਉਹ ਕੱਲ ਪਰਸੋਂ ਦੇ ਕਹਿਣ ਡੇ ਅਗਲੇ ਤੂੰ ਬਾਰ ਬਾਰ, ਮੈਂ ਕਿਹਾ ਚੱਲ ਕੀ ਲਿਆਉਂਗਾ।
ਹਾਂ ਕੇਕ ਮੁੱਕ ਗਿਆ ਹੁਣ ਕਿਤੇ ਕੇਕ ਕੇਕ
ਮੈਂ ਉੱਥੋਂ ਮੁੜ ਕੇ ਆਇਆ ਸਪੈਸ਼ਲ, ਮੈਂ ਕਿਹਾ ਆਇਆ ਮੁੱਕ ਗਿਆ ਮੰਗਿਆ ਨੂੰ ਵੰਡਤਾ, ਚੌਧਰੀ ਬਣਿਆ। ਮੈਂ ਕਿਹਾ ਕਹਿੰਦੇ ਨੇ ਫਰਿੱਜ 'ਚ ਪਿਆ, ਫਰਿੱਜ 'ਚ ਪਿਆ।
ਉੱਥੋਂ ਪੇਸਟੀ ਇੱਕ ਲੈ ਜਾਓ ਤੇ ਖਵਾ ਦਿਓ।
ਤੇ ਵੰਡਿਆ ਤੇ ਇਹਨਾਂ ਨੇ ਹੀ ਆ, ਮੈਂ ਤੇ ਨਹੀਂ ਹੱਥ ਲਾਇਆ।
ਮੈਂ ਤਾਂ ਦਿੱਤਾ ਨਹੀਂ, ਇਹਨਾਂ ਨੇ ਦਿੱਤਾ ਆਪਣੀ ਮਰਜ਼ੀ ਨਾਲ, ਨਾ ਮੈਂ ਪਾ ਕੇ ਦਿੱਤਾ, ਆਪੇ ਪਾ ਪਾ ਕੇ।
ਮੈਂ ਨਹੀਂ ਦਿੱਤਾ, ਇਹ ਕਿਰਨ ਨੇ ਦਿੱਤਾ ਵਾ।
ਤੇ ਖਾ ਵੰਡਿਆ ਜੀ ਸਦਕੇ ਵੰਡਿਆ ਭਈ ਉਹਨਾਂ ਨੇ ਰੱਖ ਲਈਏ ਦੋ ਪੀਸ।
ਲੈ ਲੈ।
ਆਪੇ ਇਹ ਸੱਦ ਕੇ ਲਿਆ।
ਮੈਨੂੰ ਗੁੱਸਾ ਬਹੁਤ ਜੇ ਗੁੱਸਾ।
ਗਾਹ ਤੋਂ ਸੰਦੀਪ ਪਤਾ ਕੀ ਕਰਿਓ,
ਸਹੀ ਗੱਲ, ਕੁਛ ਨਾ ਕਰਿਓ।
ਜਦੋਂ ਵੀ ਬ- ਜਨਮ ਦਿਨ ਮਨਾਉਣਾ ਨਾ, ਮੈਨੂੰ ਇੱਕ ਦਿਨ ਪਹਿਲਾਂ ਸਬਜ਼ੀਆਂ ਲਿਆ ਦਿਆ ਕਰੋ। ਠੰਡ 'ਚ ਹੀ ਹੁੰਦਾ ਤੇਰਾ ਜਨਮ ਦਿਨ, ਤੇ ਬੰਦਾ ਕੱਟ ਕੁੱਟ ਕੇ ਸਾਰੀਆਂ ਆਪ ਹੀ ਰੱਖ ਲੇ ਕੋਠੇ ਤੇ ਬੈਠਾ ਬੰਦਾ।
ਹਾਂ ਸਹੀ ਗੱਲ। ਤੇ ਇਹਨੂੰ ਗੁਬਾਰੇ ਲਿਆ ਦੇ।
ਉਹ ਡਿੱਗ ਪਿਆ, ਮੈਂ ਆਈ ਡਿੱਗ ਪਈ ਨਾਲ ਰਾਤੀ ਜੀ ਹੀ ਹੁਣ ਆਈ ਡਿੱਗ ਪਈ ਨਾਲ ਉਹਦੇ ਖੋਲਣੇ ਆਪਣੇ ਆਪ ਹੁੰਦਾ।
ਹਨਾ, ਉਹ ਤੜਕਾ ਹੀ ਆ, ਮੈਂ ਉੱਠ ਕੇ ਸਵਾਹ ਕੇ ਤੜਕੇ ਲਾ ਲੈ।
ਆਪਣੇ ਥੱਲੇ ਬਣ ਜਾਣਾ ਹੈਂ।
ਜੀ ਇੱਕ ਦਿਨ ਪਹਿਲਾਂ।
ਇਹ ਕੁੜੀ ਕੀ ਕਰਨ ਡਈ ਆ? ਇਹ ਗੁਬਾਰੇ ਨਾ ਪਾੜਦੀ ਆ, ਗੁਬਾਰੇ ਨੇ ਪਾੜਦੀ, ਇਹਨੂੰ ਮਜ਼ਾ ਆਉਂਦਾ। ਇਹ ਗੱਡੀ ਲੱਗ ਗਈ ਆਪਣੀ ਕੂੜਾ ਚੁੱਕਣ ਵਾਲੀ। ਵਧੀਆ ਹੋ ਗਿਆ ਕੰਮ, ਸੈੱਟ ਹੋ ਗਿਆ ਹਨਾ। ਨਵੇਂ ਬੂਟੂ ਪਾ ਲਏ ਆਏ ਓਏ, ਜਿਹੜੇ ਭੂਈ ਨੇ ਬੂਟੂ ਲੈ ਕੇ ਤੇ ਪਾ ਲਏ ਪੁੱਤ ਨੇ, ਕਿੰਨੇ ਸੋਹਣੇ ਲੱਗੇ ਨੇ ਹਨਾ।
ਨੰਤੇ ਸਵਰਨੇ ਕੋਈ।
ਹੁਣ ਚੱਲੇ ਥੋੜਾ ਆਪਾਂ ਕੰਮ। ਟਰੈਕ ਸੂਟ ਜਿਹੜਾ ਨਹੀਂ ਇਹ ਚੇਂਜ ਕਰਵਾ ਲਈ, ਜਿਹੜਾ ਭਾਈ ਹੁਣਾਂ ਨੇ ਆਪਾਂ ਨੂੰ ਗਿਫਟ ਕੀਤਾ ਸੀਗਾ, ਉਹਦੇ 'ਚ ਨਾ ਥੋੜਾ ਜਿਹਾ ਡਿਫੈਕਟ ਵਿੱਚ ਪੀਸ ਨਿਕਲਿਆ, ਉਹ 'ਚ ਨਾ ਦੋ ਟੁੱਕ ਨਿਕਲੀਆਂ ਨੇ। ਤੇ ਮੈਂ ਕਿਹਾ ਚਲੋ ਪੈਸੇ ਵੀ ਦਿੱਤੇ ਆ ਤੇ ਵਾਪਸ ਕਰਵਾ ਲਈਏ ਵੀ। ਤੇ ਆ ਪੂਜਾ ਆਈ, ਹਰਸ਼ ਆਇਆ। ਆ ਪੂਜਾ ਸਾਡੀ ਵੇਖੋ ਬੂਥਾ ਵੀ ਵਟਿਆ ਨੇ ਕਦਾਂ ਸਾਡਾ ਵੀ। ਇੱਥੋਂ ਖੜਿਆ ਭਾਜੀ ਹੁਣਾਂ ਨੇ ਟਰੈਕ ਸੂਟ ਤੇ ਇੱਥੋਂ ਹੁਣ ਚੇਂਜ ਕਰਾ ਲਾਂਗੇ। ਲੈ ਵੀ ਬੰਦੇ ਨਿਕਲੇ ਵਾਕਬ ਤੇ ਉਹਨਾਂ ਨੇ ਚੇਂਜ ਕਰ ਲਿਆ ਟਰੈਕ ਸੂਟ, ਕਹਿੰਦੇ ਕੋਈ ਗੱਲ ਨਹੀਂ ਕਰ ਲੈਨੇ ਆ। ਚਲੋ ਜੀ ਚੱਲੀਏ ਮਹਾਰਾਜ।
ਚਲੋ ਠੀਕ।
ਚਲੋ ਫਿਰ ਹੁਣ ਚਾਬੀ ਦਾ ਕੰਮ ਕਰਾ ਲਈਏ, ਗੱਡੀ ਦੀ ਚਾਬੀ ਦਾ ਮੇਨ ਜਿਹੜਾ ਹੈ। ਕਿੱਧਰ ਲੰਘ ਜੀ? ਇੱਧਰੋਂ ਲੰਘ ਜੀ ਕਿ ਨਹੀਂ?
ਕਿੱਧਰ ਜਾਣਾ ਬਣਾ ਐ ਨੂੰ ਗਾਂਧੀ ਚੌਂਕ ਜਾਣਾ।
ਗਾਂਧੀ ਚੌਂਕ ਜਾਣਾ। ਭਾਜੀ ਹੁਣ ਵਾਲੀ ਗੱਡੀ ਦੀ ਚਾਬੀ ਦਾ ਜਿਹੜਾ ਸੈੱਲ ਹੈ ਡਾਊਨ ਆ, ਤੇ ਕਿਦਾਂ ਪੈਜੂ? ਆਈ ਸ਼ਾਬਾਸ਼ ਏ, ਪੈ ਜੂਗਾ ਜੀ। ਅਸੀਂ ਮਸਾਲਾ ਉਧਰ ਲੱਭੀ ਜਾਂਦੇ, ਆਪਣਾ ਮਸਾਲਾ ਇੱਧਰ ਪੀਸਣ ਡਿਆ ਆ। ਰਗੜਵਾ ਗੱਡੀ ਲਾਤੀ ਹੈ ਇੱਧਰ ਸਾਈਡ ਤੇ, ਕਿਉਂਕਿ ਮੇਰੇ ਵਾਲੀ ਵੀ ਉਹ ਲੱਗੀ ਹੈ, ਇੱਕ ਆਹ ਖੜੀ ਕਰਤੀ ਹੈ। ਪਤਾ ਕਿਉਂ ਉਧਰਲੀ ਸਾਈਡ ਫਿਰ ਥੋੜਾ ਗਲੀਆਂ ਗੁਲੀਆਂ ਚ ਔਖਾ ਹੋ ਜਾਂਦਾ, ਦਿਨੇ ਬਾਹਰ ਕੱਢ ਲਈਦੀਆਂ ਗੱਡੀਆਂ। ਹੁਣ ਆ ਗਈ ਆਪਣੀ ਰੋਟੀ, ਰੋਟੀ ਛਕ ਕੇ ਫਿਰ ਮਿਲਦੇ ਆ ਤੁਹਾਨੂੰ। ਇਨਵੇਟਰ ਦੀਆਂ ਸਾਰੀਆਂ ਪਿੰਨਾਂ ਜਿਹੀਆਂ ਥੱਲੇ ਡਿੱਗੀਆਂ ਸੀ ਤੇ ਪਾਣੀ ਪੈਣ ਵਾਲਾ ਜੀ, ਪਾਣੀ ਪਾਇਆ ਹੁਣੇ ਅਜੇ। ਬੜਾ ਗੰਦਾ ਹੋਇਆ ਸੀ, ਸਾਰਾ ਸਾਫ਼ ਕੀਤਾ ਹੁਣ ਉੱਪਰੋਂ। ਮੈਂ ਤੇ ਰੇਸ਼ਮੀਰ ਜੀ ਜਾ ਰਹੇ ਹਾਂ ਪਲਾਟ। ਮੈਂ ਕਿਹਾ ਨਾਲੇ ਰੇਸ਼ਮੀਰ ਜੀ ਉਹਨਾਂ ਨੂੰ ਪਲਾਟ ਵਿਖਾ ਲਿਆਉਂਦੇ, ਕੋਈ ਕਿੰਨੇ ਦਿਨ ਹੋ ਗਏ ਸੀ। ਇੱਕ ਦੋ ਵਾਰੀ ਵੀਰ ਜੀ ਮਿਲੇ ਮੈਨੂੰ, ਕਹਿੰਦੇ ਪਲਾਟ ਕਿਹੜੀ ਸਾਈਡ ਆ। ਮੈਂ ਗਿਆ ਤਾਂ ਹੈਗਾ ਉਧਰਲੀ ਸਾਈਡ, ਪਰ ਮੈਨੂੰ ਪਤਾ ਨਹੀਂ ਹੈ ਕਿਹੜਾ ਵਾ। ਤੇ ਮੈਂ ਚਲੋ ਅੱਜ ਫਾਈਨਲੀ ਦਿਖਾ ਲਿਆਉਂਦੇ, ਨਾਲੇ ਇਹਨਾਂ ਨੂੰ ਵੀ ਛੁੱਟੀ ਸੀ ਕੰਮ ਤੋਂ, ਤੇ ਮੈਂ ਕਿਹਾ ਜਾ ਵੜਦੇ ਆ। ਤੇ ਹੁਣ ਮੈਨੂੰ ਮੈਂ ਤਾਂ ਵੀ ਡੈਡੀ ਹੁਣ ਉਧਰੋਂ ਛੁੱਟੀ ਕਰ ਲੈਣੀ ਆ, ਪੰਜ ਚਾਲੀ ਹੋ ਗਏ ਆ। ਚਲੋ ਕੋਈ ਗੱਲ ਨਹੀਂ, ਅਜੇ ਉਦਾਂ ਦਿਨ ਹੈਗਾ ਆ। ਵੀਰ ਜੀ ਨੇ ਆਏ, ਡੈਡੀ ਬੈਠੇ ਨੇ।
ਹਾਂ, ਠੀਕ ਠਾਕ ਜੀ।
ਠੀਕ ਆ। ਆ ਰਸ਼ਮੀਰ ਆਈ। ਰਸ਼ਮੀਰ ਤੇ ਹੋ ਗਿਆ ਖੁਸ਼, ਕਹਿੰਦਾ ਬਹੁਤ ਵਧੀਆ ਪਲਾਟ। ਤੇ ਡੈਡੀ ਡੇ ਨੇ ਹੁਣ ਬਤਾਊਂ ਤੋੜਨ ਡੇ। ਮੈਂ ਕਿਹਾ ਲਾ ਦੋ ਬਤਾਊਂ। ਤੇ ਭਰਾ ਸਾਡਾ ਤੇ ਕੰਮ ਵੀ ਨਿਬੜ ਗਿਆ, ਮਿਸਤਰੀ ਵੀ ਛੁੱਟੀ ਕਰ ਲਈ ਹੁਣ ਮਾਮਾ ਜੀ ਹੋਣਾ ਨੇ, ਕਿਉਂਕਿ ਹਨੇਰਾ ਹੋ ਗਿਆ। ਹਨੇਰਾ ਵੈਸੇ ਵੀ ਹੋ ਹੀ ਜਾਂਦਾ ਆ, ਦਿਨ ਛੋਟੇ ਆ।
ਉਹ ਕੀ ਲੱਗਾ ਹੈ?
ਲੜ ਜੀ ਇਹਨੂੰ ਕੀ ਕਹਿੰਦੇ ਆ ਯਾਰ? ਹਲਦੀ, ਹਲਦੀ, ਹਲਦੀ। ਮੈਂ ਕਿਹਾ ਅੱਜ ਵੀਰ ਜੀ ਨੂੰ ਕਹਿੰਦਾ ਤੁਸੀਂ ਗੱਡੀ ਚਲਾਓ ਯਾਰ, ਜਦੋਂ ਦੀ ਗੱਡੀ ਲਈ ਹੈ ਤੇ ਚਲਾ ਕੇ ਨਹੀਂ ਵੇਖੀ ਇਹਨਾਂ ਨੇ, ਚਲਾਓ ਤੁਸੀਂ। ਮੈਂ ਕਿਹਾ ਅੱਜ
ਗਿਆ ਜਾਣੀ ਕਿੱਥੇ ਨਹੀਂ, ਬ੍ਰੇਕ ਦਾ ਭੁਲੇਖਾ ਪੈਣਾ ਹੀ ਭਰਾ।
ਨਹੀਂ ਨਹੀਂ ਕੋਈ ਗੱਲ ਨਹੀਂ, ਬਸ ਯਾਰ ਕੋਈ ਭੁਲੇਖਾ ਨਹੀਂ ਪੈਂਦਾ, ਚਲਾਓ ਤੁਸੀਂ। ਬਸ ਆ ਗਈ ਜਾਂਚ ਕੇ, ਬਸ ਠੀਕ ਆ। ਬਸ ਰੇਸ ਬ੍ਰੇਕ ਜੇ ਇਹੋ ਚੇਤਾ ਰੱਖਣਾ ਬਸ ਦਿਮਾਗ ਨਾਲ, ਬਾਕੀ ਨਹੀਂ ਕੋਈ ਗੱਲ ਵੀ, ਠੀਕ ਆ। ਉਰਲੀ ਲੱਤ ਦੇ ਮਤਲਬ ਵਰਤੋਂ ਨਾ ਕਰਿਓ, ਠੀਕ ਆ, ਇਹ ਚੇਤਾ ਰੱਖਿਓ, ਬਸ ਪਰਲੀ ਨਾਲ ਹੀ ਚਲਾਉਣੀ ਗੱਡੀ, ਬਸ ਉਹਦੇ ਨਾਲ ਚਲਾਉਣੀ, ਬਾਕੀ ਕੋਈ ਨਹੀਂ ਔਖਾ ਹੈਗਾ।
ਆ ਉਹਦੇ ਨਾਲ ਹੀ ਡਿਆ।
ਬਸ ਇਹੀ ਚੀਜ਼ ਹੁੰਦੀ, ਬਸ ਧਿਆਨ ਰੱਖਣਾ ਤੇ ਇਹੀ ਚੀਜ਼ ਦਾ।
ਸਹੀ ਗੱਲ ਹੈ, ਗੇਅਰ ਵਾਲੀ ਦੀ ਆਦਤ ਪਈ ਨਾ।
ਵੀਰ ਜੀ ਨੇ ਕਹਿਣਾ ਮੈਨੂੰ ਇਹ ਚੀਜ਼ ਦਾ ਭੁਲੇਖਾ ਲੱਗਦਾ, ਮੈਂ ਗੇਅਰ ਬਦਲਾਂ। ਮੈਂ ਕਿਹਾ ਗੇਅਰ ਨਾ ਬਦਲੇ ਵੀ ਗਰਾਰੀਆਂ ਬੁੜਕ ਕੇ ਬਾਹਰ ਡਿੱਪਣੀਆਂ।
ਤੇ ਡੀ ਤੋਂ ਆਰ ਤੇ ਆ ਜੇ ਤੇ ਉਹ ਵੀ ਕੰਮ ਖਰਾਬ ਹੋ ਜਾਏ।
ਨਹੀਂ ਨਹੀਂ ਨਹੀਂ, ਏਦਾਂ ਕੁਛ ਨਹੀਂ ਹੁੰਦਾ। ਨਹੀਂ ਨਹੀਂ ਕੋਈ ਨਹੀਂ ਯਾਰ, ਓਦਾਂ ਸਹੀ ਚੱਲਦੀ ਕਿ ਨਹੀਂ?
ਮੈਂ ਕਿਹਾ ਬਹੁਤ ਸਮੂਥਲੀ ਚੱਲਣ ਡਈ ਆ।
ਧੰਨਵਾਦ ਮਹਾਰਾਜ। ਜੀਜਾ ਜੀ ਹੁਣਾਂ ਨੇ ਵੀ ਇੱਕ ਦਿਨ ਚਲਾਈ ਇੱਕ ਆਪਣਾ, ਉਦੋਂ ਮੈਂ ਹੈ ਨਹੀਂ ਇੱਥੇ ਤੇ ਪਲਾਟ ਦੇ ਵਿੱਚ, ਉਹੀ ਫਿਰ ਘਰੇ ਲੈ ਗਏ ਸੀ ਗੱਡੀ। ਮੈਂ ਇੱਥੇ ਲਾ ਗਿਆ ਸੀ ਤੇ ਮੈਂ ਮੁੜ ਕੇ ਉਹਨਾਂ ਵਾਲੀ ਛੋਟੀ ਗੱਡੀ ਲੈ ਗਿਆ, ਮੈਨੂੰ ਕੰਮ ਹੀ ਥੋੜਾ ਜਿਹਾ।
ਠੀਕ ਠੀਕ ਠੀਕ।
ਹਾਂ ਸਿੱਧੇ ਹੀ ਲੈ ਜਾਓ ਯਾਰ, ਕੋਈ ਸਬਜ਼ੀ ਲੈ ਜਾਈਏ।
ਛੋਟੀ ਗੱਡੀ ਤੇ ਨਾ ਮਰਜ਼ੀ ਨਿਕਲ ਜਾਂਦੀ।
ਛੋਟੀ ਗੱਡੀ ਦਾ ਪਰ ਵਾਧਾ ਜੀ ਵੀਰ ਜੀ। ਹਾਂ ਉਹ ਜਿੱਧਰੋਂ ਮਰਜ਼ੀ ਘੁਮਾਈ ਜਾਓਗਾ।
ਦਾ ਨਾਂ ਕੀ ਚੱਲ?
ਇਹ ਭਲਵਾਨ ਆਇਆ ਸਾਡੇ ਕੋਲ, ਬੜੀ ਸ਼ੈਤਾਨੀ ਕਰਨ ਡਿਆ, ਵੇਖੋ ਇਹ।
ਕੋਈ ਨਾਮ ਹਾਂਜੀ ਹਾਂਜੀ, ਮੇਰਾ ਸਰਨਾਮਾ ਹੈ।
ਭਲਵਾਨ ਜੀ,
ਸੁਖਦੇਵ ਮਿੰਟੂ। ਹਾਂਜੀ।
ਉਹ ਭਲਵਾਨ ਜੀ।
ਮੈਨੂੰ ਪਤਾ, ਉਹ ਦੂਲਾ ਸੀ ਮੇਰਾ ਕਲਾਸ ਫੈਲੋ, ਉਹ ਤੋਂ ਵੱਡਾ। ਹਾਂਜੀ ਹਾਂਜੀ।
ਇੱਕ ਇਹ ਇਹ ਵੀ ਗੁੱਡੀਆ ਤੇ ਆ ਵੀ ਗੁੱਡੀਆ।
ਉਹ ਬਾਕਸਿੰਗ ਖੇਡਦਾ ਸੀ ਤੇ ਉਹਨੂੰ ਤੇ ਵੱਜ
ਚੀਕ ਮਾਰ ਦੇ, ਚੀਕ
ਹਾਂਜੀ,
ਕਿਤੇ ਘਸਾਉਣ ਤੇ ਉਹ ਮੁੜ ਕੇ ਬਾਂਹ
ਮਾਰ।
ਆ ਦੇ ਦੋ।
ਦੀ ਡੈਥ ਹੋ ਗਈ। ਹਾਂਜੀ।
ਆ ਮੈਂ ਲੈ ਲਾਂ, ਲੈ ਲਾਂ ਮੈਂ ਹੈਂ ਕਿ ਖੜਨੇ ਤੂੰ? ਚੱਲ ਲੈ ਜਾ, ਲੈ ਜਾ। ਖੁਸ਼ ਹੋ ਗਈ। ਮੰਮੀ ਤੇ ਸੰਦੀਪ ਕਰਨ ਦੇ ਨੇ ਸਿਸਟਮ ਸੈੱਟ ਰੋਟੀ ਪਾਣੀ ਦਾ। ਮੰਮੀ, ਉਹ ਬਣਾ ਲਈਆਂ ਦੁੱਧ ਵਾਲੀਆਂ ਸੇਵੀਆਂ?
ਉਹ ਬਾਅਦ ਚ ਮੈਂ
ਹਾਂ, ਆਪਾਂ ਦੇ ਉਹ ਅੱਛਾ, ਮੈਂ ਆਖਣੀ ਇਹਦੇ ਵਿੱਚ ਵਖਣੀ ਅਜੇ ਬਣਾਉਣੀਆਂ ਵਾ।
ਉਹਨਾਂ ਨੂੰ ਅੱਧਾ ਖੱਲਣਾ ਨਹੀਂ ਪਾਈਆਂ ਹੀ ਨਹੀਂ ਅਜੇ ਮੈਂ ਪਾਈਆਂ।
ਅੱਛਾ ਅੱਛਾ ਅੱਛਾ। ਖੀਰਾ ਖਾਣਾ, ਲੂਣ ਨਹੀਂ ਪਾਇਆ ਅੱਜ ਖੀਰੇ ਦੇ?
ਨਹੀਂ।
ਆਹੋ, ਲੂਣ ਨਹੀਂ ਹੈਗਾ। ਡੀਕ ਡੀਕ ਬੁੱਢੇ ਹੋ ਗਏ ਤੇ ਭਾਜੀ ਹੁਣ ਆਏ ਆ। ਵੇਖ ਲਾ, ਮਗਰੋਂ ਨਿਆਣੇ ਆਏ ਸੀ ਛੋਟੇ ਛੋਟੇ ਮਿਲਣ ਵਾਸਤੇ, ਉਹ ਲੈ ਗਏ ਵੇਲੇ ਗੁਬਾਰੇ ਲਾ ਕੇ ਸਾਰੇ। ਤੁਹਾਨੂੰ ਮੈਂ ਗੁਬਾਰਿਆਂ ਦੀ ਰਾਖੀ ਵਾਸਤੇ ਭਾਇਆ ਸੀ ਤੇ ਪਰ ਤੁਸੀਂ ਨਹੀਂ ਚਲ ਗਏ।
ਸਾਰੇ ਲਾ ਦੇ।
ਨਾ ਤੇ ਉਹ ਛੋਟਾ ਜਿਹਾ ਬੱਚਾ ਸੀ ਯਾਰ, ਉਹਨੂੰ ਫਿਰ ਲਾ ਕੇ ਦਿੱਤੇ। ਉਹ ਉਹ ਪਾੜੀ ਜਾਂਦਾ ਸੀ ਗੁਬਾਰੇ, ਫਿਰ ਮੈਂ ਕਿਹਾ ਲਾ- ਲਾ ਕੇ ਦੇਤੇ ਯਾਰ। ਆਇਆ ਸੀ, ਗੁਬਾਰਿਆਂ ਵੱਲ ਧਿਆਨ ਹੀ ਉਹਦਾ। ਉਦਾਂ ਵੀ ਤਾਂ ਇਦਾਂ ਪਏ ਪਏ ਖਰਾਬ ਹੀ ਹੋ ਜਾਣੇ ਇੱਥੇ ਤੇ ਕੁਝ ਕੁ ਹਰਗੁਣ ਨੇ ਪਾੜਦੇ। ਮੰਮੀ ਬਣਾ ਰਹੇ ਨੇ ਸੇਵੀਆਂ ਦੁੱਧ ਵਾਲੀਆਂ। ਕਿਰਨ ਦੇ ਵੀ ਕਿਰਨ ਦੇ ਵੀ ਆਏ ਆ ਤੇ ਮੈਂ ਕਿਹਾ ਚਲੋ ਸੇਵੀਆਂ ਬਣਾ ਲੈਂਦੇ ਹਾਂ। ਮੰਮੀ ਕਹਿੰਦੇ।
ਇੱਕ ਪੈਕਟ ਸੀ ਨਾ ਦੂਜਾ ਸੀ ਘਰ ਤੇ ਇੱਕ ਭੁੱਜਿਆ ਸੀ ਤੇ ਉਹ ਇੱਕ ਭੁੰਨਿਆ।
ਹੂੰ ਹੂੰ
ਦਾਦੀ।
ਲੈ ਉਹ ਵੀ ਉੱਠ ਖਲੋਤੀ ਜੀ ਹਰਗੁਣ ਵੀ, ਦਾਦੀ ਨੇ ਵੇਖ ਲਿਆ ਬਸ ਹੁਣ। ਤੇ ਇੱਧਰ ਚੱਲ ਰਹੀਆਂ ਦੁੱਧ ਵਾਲੀਆਂ ਸੇਵੀਆਂ।
ਨਾ ਨਾ ਨਾ।
ਕਾਕਾ ਕਿੱਥੇ?
ਕਾਕਾ ਕਿੱਥੇ? ਕਾਕਾ ਕਿੱਥੇ?
ਆ ਗਈ ਮੰਮੀ ਹੁਣ ਤੇਰੇ ਕੋਲ, ਤੈਨੂੰ ਸਤਾਉਣ ਆ ਗਈ ਆ।
ਹਾਂ, ਆਏ ਆਏ ਆਏ, ਖਾਣੀਆਂ ਕਿਵੇਂ ਖਾਣੀਆਂ?
ਟਾ ਟਾ।
ਚੀਕ ਮਾਰ ਦੇ ਕਾਕਾ, ਉੱਚੀ ਸਾਰੀ ਚੀਕ ਮਾਰ ਦੇ, ਚੀਕ ਮਾਰ ਦੇ ਜ਼ੋਰ ਚ। ਫੇਰ ਚੀਕ ਮਾਰ ਦੇ, ਚੀਕ ਮਾਰ ਦੇ ਫਿਰ ਉੱਚੀ ਆਏ।
ਕੀ ਮਾਰਤੀ ਉਹ। ਏਦਾਂ ਇਹਦੇ ਲਾਗੇ ਖਲੋਤੇ ਰਹੋ, ਫੇਰ ਨਹੀਂ ਉਬਾਲਾ ਆਉਣਾ। ਇੱਧਰ ਉੱਧਰ ਨੂੰ ਧਿਆਨ ਹੋਗਾ, ਉਸੇ ਟਾਈਮ ਹੀ ਇਹਨੇ ਉੱਬਲ ਜਾਣਾ, ਵੇਖੀ ਸਹੀ।